ਇੱਕ ਹੋਰ ਉਦਘਾਟਨ ਬਟਾਲੇ ਦੇ ਵਿਕਾਸ ਦੇ ਸੋ ਇਹ ਜਿਹੜਾ ਰੋਡ ਹੈ ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲੇ ਨੇ ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਇਹ ਬਹੁਤ ਛੋਟਾ ਇਹਨੂੰ ਵੱਡਾ ਕੀਤਾ ਜਾਏ। ਔਰ ਇਹ ਸੜਕ ਜਿਹੜੀ ਆਪਾਂ 33 ਫੁੱਟ ਚੌੜੀ ਜਿਹੜੀ ਹੈ ਸੜਕ ਕਰਨ ਜਾ ਰਹੇ ਆ। ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣਦਾ ਔਰ ਮੈਂ ਇੱਕ ਗੱਲ ਮੰਨਣਾ ਕਿ ਇਹ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿੰਦੇ ਆ ਵੀ ਹੁਣ ਸਾਡਾ ਬਟਾਲਾ ਵਿੱਚ ਜਿਹੜਾ ਤਰੱਕੀ ਚਾਹੁੰਦਾ ਕਿੰਨੇ ਕਿਲੋਮੀਟਰ ਇਹ ਨੀਅਰ ਅਬਾਊਟ 6 ਕਿਲੋਮੀਟਰ ਸਾਢੇ ਸਾਢੇ 6 ਕਿ ਜਿਹੜੀ ਅਕਸਰ ਸੀਐਮ ਸਾਹਿਬ ਕਹਿੰਦੇ ਰਹਿੰਦੇ ਆ ਕਿ ਅਸੀਂ ਖੁਦ ਉਦਘਾਟਨ ਨਹੀਂ ਕਰਦੇ ਪਬਲਿਕ ਨੂੰ ਕਰਵਾਉਂਦੇ ਤੁਸੀਂ ਵੀ ਐਸੀ ਕੰਪਨੀ ਕਿੱਥੋਂ ਆਈ ਰਹੀ ਹੈ ਨਹੀਂ ਮੈਂ ਇਹ ਵੀ ਦੱਸੂਗਾ ਤੁਹਾਨੂੰ ਜਿੰਨੇ ਵੀ ਉਦਘਾਟਨ ਸਾਡੇ ਲੋਕ ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਹ ਘੱਟ ਨਹੀਂ ਜਿਹੜੇ ਉਹਨਾਂ ਤੋਂ ਕਰਵਾਈਏ ਸੋ ਅੱਜ ਵੀ ਤੋਂ ਕਰਾਏ ਅੱਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ ਇਹ ਸਪੈਸ਼ਲ ਜਲੰਧਰ ਤੋਂ ਆਏ ਨੇ ਪੀ ਐਚ ਰਿਜ਼ੋਰਟ ਆ ਇਹਨਾਂ ਦਾ ਇਸੇ ਰੋਡ ਤੇ ਆ ਸੋਨੂ ਜੀ ਜਸਪਾਲ ਚੋਹਾਨ ਜੀ ਵਿਕਸ ਸਾਹਿਬ ਰਜਿੰਦਰ ਆਪਣੇ ਜਸਿੰਦਰ ਜੀ ਮਾਮਾ ਜੀ ਕਾਂਦਪਾਤ ਰੇਨ ਸਾਹਿਬ ਹੋਣੀ ਸਾਰੇ ਜਿਹੜੇ ਪਤਵੰਤੇ ਸੱਜਣ ਨੇ ਜਿਨ੍ਹਾਂ ਨੇ ਇਸ ਰੋਡ ਦੇ ਉਹਤੇ ਜਿਨ੍ਹਾਂ ਦਾ ਅ ਕਾਰਬਾਰ ਹੈ ਕਾਰੋਬਾਰ ਉਹ ਸਾਰੇ ਇਕੱਠੇ ਹੋਏ ਨੇ ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਤੇ ਪਹਿਲ ਕਦਮੀ ਵੀ ਜਿਹੜੀ ਹੋਈ ਇਹਨਾਂ ਦੀ ਬਾਰੇ ਜਿਲੰਦਰ ਚ ਕੈਂਪੇਨਿੰਗ ਕਰਦੇ ਪਏ ਕਿਸਾਨਾਂ ਦਾ ਮਸਲਾ ਦੇਖੋ ਜੀ ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ ਆ ਜਿਹੜੇ ਬੜੇ-ਬੜੇ ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ ਉਹ ਵੱਡੀਆਂ ਪਾਰਟੀਆਂ ਦੇ ਮੂਹਰੇ ਵੋਟ ਪੈ ਜਾਂਦੀ ਹੈ ਸੋ ਕਹਿਣ ਦਾ ਭਾਵ ਐਰ ਕੀ ਜਿਹੜੀ ਵੋਟ ਹੈ ਸਟੇਟ ਦੀ ਇਲੈਕਸ਼ਨ ਆ ਔਰ ਲੋਕ ਪਰਿਪੰਤ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ 'ਚ ਅਸੀਂ ਉਹਨੂੰ ਅੱਗੇ ਲੱਗੇ ਲਾਈਟ ਡਿਸਟ੍ਰਿਕਟ 'ਚ ਤੁਸੀਂ ਕੰਪੇਨਿੰਗ ਕਰਦੇ ਹੋ ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿਹੜੇ 'ਚ ਕੰਪੇਨਿੰਗ ਚੱਲਦੀ ਮੇਰੇ ਕੋਲ ਤੁਸੀਂ ਜੀ ਵਾਰਡਾਂ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ ਜਿੱਦਾਂ ਹੁਣ ਅੱਜ ਮੈਨੂੰ ਜ਼ਰੂਰੀ ਆਉਣਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ ਤੇ ਕੋਈ ਅੜਿੱਕਾ ਆਵੇ ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਤੋਂ ਆਇਆ ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਿਹਾ ਹਾਂ ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਾ ਆਵੇ ਹਾਂ ਹਾਂ ਸੜਕ ਜਿਹੜੀ ਹੈ ਦੇਖੋ ਜੀ ਇਹ ਜਿਹੜਾ ਇਹ ਠੇਕਾ ਹੁਣ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ ਜੋ ਵੀ ਕੋਈ ਨੁਕਸਾਨ ਹੁੰਦਾ ਉਹ ਠੇਕੇਦਾਰ ਹੀ ਜਿਹੜਾ ਉਹ ਪਾਈ ਕਰੂਗਾ ਉਹਨੂੰ ਠੀਕ ਕਰੂਗਾ ਉਹਨੂੰ